ਬੇਲਰ ਤੁਹਾਨੂੰ ਬਹੁਤ ਦਿਖਾਏ ਨੇਗੇ, ਬਹੁਤ ਸਾਰੀਆਂ ਵੀਡੀਓਜ਼ ਆਪਾਂ ਬੇਲਰਾਂ ਦੀਆਂ ਪਾਈਆਂ ਨੇ, ਪਰ ਇੱਕ ਗੱਲ ਆਪਾਂ ਅੱਜ ਕਰੀਏ ਵੀ ਜਾਪਾਨ ਵਾਲਿਆਂ ਦੀ ਜਿਹੜੀ ਟੈਕਨੋਲੋਜੀ ਹੁੰਦੀ ਆ ਹਰ ਵਾਰੀ ਸਾਰਿਆਂ ਦੁਨੀਆ ਨਾਲੋਂ ਵੱਖਰੀ ਹੁੰਦੀ ਹੈ, ਠੀਕ ਹੈ। ਤੇ ਅੱਜ ਆਪਣੇ ਕੋਲੇ ਮੇਡ ਇਨ ਜਾਪਾਨ ਬੇਲਰ ਹੈਗਾ, ਜਿਹਨੂੰ ਆਪਾਂ ਕਹਿ ਦਈਏ ਵੀ ਕਿਸਾਨਾਂ ਵਾਸਤੇ ਤੋਹਫਾ ਦਿੱਤਾ ਗੁਰਬਾਜ ਕੰਪਨੀ ਨੇ। ਸੋ ਮੇਰੇ ਨਾਲ ਗੁਰਬਾਜ ਦੇ ਵੱਲੋਂ ਕੰਪਨੀ ਦੇ ਜੀਐਮ ਮਿਸਟਰ ਮਨਪ੍ਰੀਤ ਸਿੰਘ ਜੀ ਆਪਣੇ ਨਾਲ ਇਸ ਵੀਡੀਓ ਦੇ ਵਿੱਚ ਰਹਿਣਗੇ ਤੇ ਇਸ ਬੇਲਰ ਦੇ ਬਾਰੇ ਗੱਲਬਾਤ ਕਰਾਂਗੇ। ਇਸ ਬੇਲਰ ਦੀਆਂ ਜੇ ਖਾਸ-ਖਾਸ ਖੂਬੀਆਂ ਦੀ ਜੇ ਮੈਂ ਸ਼ੁਰੂਆਤੀ ਟਾਈਮ ਦੇ ਵਿੱਚ ਗੱਲ ਕਰਾਂ,
ਤੁਸੀਂ ਦੇਖੋ ਵੀ ਕਿਸ ਸਪੀਡ ਦੇ ਵਿੱਚ ਆਇਲਿੰਗ ਨਾਲ ਦੀ ਨਾਲ ਸ਼ੁਰੂ ਹੋ ਗਈ। ਇਹ ਆਇਲਿੰਗ ਕੱਲੇ ਨੋਟਰ ਨੂੰ ਨਹੀਂ, ਇੱਕੋ ਬਟਨ ਦੇ ਨਾਲ ਸਾਰੀ ਚੇਨ ਦਾ ਲੁਬਰੀਕੇਸ਼ਨ ਹੋ ਜਾਣੀ ਹੈ।
ਪੂਰੀ ਜਿੱਥੇ ਜਿੱਥੇ ਲੁਬਰੀਕੇਸ਼ਨ ਦੀ ਗਰੀਸ ਦੀ ਜ਼ਰੂਰਤ ਹੈ ਉੱਥੇ ਤੇ ਸਾਰੀ ਥਾਂ ਤੇ ਲੁਬਰੀਕੇਸ਼ਨ ਹੋ ਗਈ।
ਹੋ ਗਈ ਜੀ। ਪਹਿਲੇ ਅਸੀਂ ਡਸਟ ਫ੍ਰੀ ਕਰੀ ਹੈ, ਇੱਥੋਂ ਅੱਗੇ ਡਸਟ ਜਾਣੀ ਹੀ ਨਹੀਂ ਹੈਗੀ, ਡਸਟ ਇੱਥੇ ਹੀ ਰਹਿ ਜਾਣੀ ਹੈ, ਡਸਟ ਇੱਥੇ ਹੀ ਨਿਕਲ ਜਾਣੀ ਹੈ।
ਓਕੇ, ਥੱਲੇ ਡਿੱਗੀ ਜਾਊਗੀ ਸਾਰੀ। ਇਹ ਕੀ ਸਿਸਟਮ ਇਹਦੇ ਵਿੱਚ ਲੱਗਿਆ ਹੋਇਆ ਬਾਈ ਮਨਪ੍ਰੀਤ?
ਇਹ ਜੀ ਹੈਗਾ ਹਾਈਡ੍ਰੋਲਿਕ ਇਨਬਿਲਟ ਜਿਹੜਾ ਯੂਨਿਟ ਹੈਗਾ, ਇਹਦਾ ਕੋਈ ਵੀ ਇੰਟਰੈਕਸ਼ਨ ਕਿਤੇ tractor ਦੇ ਨਾਲ ਨਹੀਂ ਹੈਗੀ,
ਠੀਕ ਹੈ, ਮਤਲਬ tractor ਦੇ ਜਿਹੜਾ ਹਾਈਡ੍ਰੋਲਿਕ ਤੇਲ ਹੈ ਉਹਦੇ ਨਾਲ ਇਹਦਾ ਕੋਈ ਲਿੰਕ ਨਹੀਂ।
ਇਹਦਾ ਕੋਈ ਲਿੰਕ ਨਹੀਂ ਹੈਗਾ, ਇਹਨੇ ਇੱਥੋਂ ਹੀ ਅਪ ਡਾਊਨ ਹੁੰਦਾ ਰਹਿਣਾ। ਤੇ ਇਹ ਦੇਖੋ ਚੇਨ ਦਾ ਸਾਈਜ਼ ਦੇਖੋ ਤੁਸੀਂ, ਇਹ ਕਿੰਨੀ ਹੈਵੀ ਡਿਊਟੀ ਚੇਨ ਆ, ਪਲੱਸ ਸੇਫਟੀ ਬੋਲਟ ਨਾਲ।
ਹੂੰ, ਬਹੁਤ ਹੈਵੀ ਆ ਦੂਜਿਆਂ ਨਾਲੋਂ, ਬਿਲਕੁਲ
ਸਵਿਫਟ ਦਾ ਮਤਲਬ ਤੇਜ਼, ਤੇ ਉੱਨੀ ਸੌ ਇਹਦੀ ਜਿਹੜੀ ਪਿਕਅਪ ਦੀ ਵਿਡਥ ਹੈ।
ਤੇਜ਼ ਵਿਡਥ ਹੋ ਗਈ।
ਇਹ ਬਰੱਸ਼ ਹੈ, ਬਰੱਸ਼ ਦੇ ਵਿੱਚ ਦੀ ਤੇਲ ਆਉਣਾ, ਇਹ ਚੇਨ ਦੀ ਆਟੋ ਲੁਬਰੀਕੇਸ਼ਨ ਹੁੰਦੀ ਰਹਿਣੀ ਹੈ।
ਹੂੰ, ਮਤਲਬ ਇਹ ਨਹੀਂ ਹੈਗਾ ਵੀ ਆਪਾਂ ਨੂੰ ਬਾਰ-ਬਾਰ ਪਿੱਛੇ ਕਿਸੇ ਨੂੰ ਫੋਨ ਕਰਨਾ ਪਊਗਾ ਵੀ ਲਿਆਈ ਧਾਗਾ ਮੁੱਕ ਗਿਆ, ਲੈ ਕੇ ਆਈ ਲੈ ਕੇ ਆਈ, ਹਨਾ।
ਨਹੀਂ ਜੀ ਨਹੀਂ,
ਆਪਣਾ ਹੀ ਇਹਦਾ ਇਨਬਿਲਟ ਸਾਰਾ ਹਾਈਡ੍ਰੋਲਿਕ ਹੈਗਾ। ਦੇਖੋ ਤੁਸੀਂ ਇਧਰੋਂ ਐਡਜਸਟਮੈਂਟ ਕਰਨ ਤੋਂ ਬਾਅਦ ਉਧਰੋਂ ਜਿਹੜਾ ਆਪਣੇ ਆਪ ਜਿੱਥੇ ਵੀ ਆਪਾਂ ਸੈੱਟ ਕਰਨਾ, ਅਪ ਕਰਨਾ, ਡਾਊਨ ਕਰਨਾ। ਦੋ ਤਿੰਨ ਚੀਜ਼ਾਂ ਇਦਾਂ ਦੀਆਂ ਨੇਗੀਆਂ ਵੀ ਜਿਨ੍ਹਾਂ ਨੇ ਇਸ ਬੇਲਰ ਨੂੰ ਮੇਨਟੇਨੈਂਸ ਫ੍ਰੀ ਬਣਾਤਾ। ਕੰਮ ਬਹੁਤ ਤੇਜ਼ੀ ਦੇ ਨਾਲ ਹੋਣਾਗਾ, ਠੀਕ ਹੈ। ਤੁਸੀਂ ਇੱਕ ਆਪਾਂ ਕਹਿ ਦਈਏ ਵੀ ਟੈਨਸ਼ਨ ਫ੍ਰੀ ਹੋ ਕੇ ਜਿਹੜਾ ਆਪਦਾ ਕੰਮ ਕਰ ਸਕਦੇ ਹੋ। ਸਾਰੀਆਂ ਚੀਜ਼ਾਂ ਦੇ ਬਾਰੇ ਗੱਲਬਾਤ ਕਰਦੇ ਹਾਂ। ਮਨਪ੍ਰੀਤ, ਕੀ ਹਾਲ ਚਾਲ ਬਾਈ?
ਬਹੁਤ ਵਧੀਆ ਗੁਰਪ੍ਰੀਤ ਜੀ, ਤੁਸੀਂ ਸੁਣਾਓ?
ਠੀਕ ਠਾਕ ਸਿਹਤਾਂ?
ਬਹੁਤ ਵਧੀਆ, ਤੁਸੀਂ ਸੁਣਾਓ ਜੀ।
ਤੇ ਕਿਵੇਂ ਰਿਹਾ ਸਿਸਟਮ?
ਗੁਰਪ੍ਰੀਤ ਜੀ, ਇਹ ਜਿਹੜੀ ਮਸ਼ੀਨ ਬਣਾਈ ਆਪਾਂ ਨੇ, ਜਿਹੜੀ ਮਸ਼ੀਨ ਆਪਾਂ ਇਹ ਇਨਲਾਈਨ ਬੇਲਰ ਦੀ ਗੱਲ ਕਰਦੇ ਹਾਂ, ਇਹ ਜਿਹੜੀ ਮਸ਼ੀਨ ਦੀ ਬਣਾਵਟ ਹੈ ਉਹ ਰੋਬੋਟਿਕ ਸਿਸਟਮ ਤੋਂ ਬਣੀ ਹੋਈ ਹੈ।
ਹੂੰ,
ਇਹ ਇਹ ਰੋਬੋਟਸ ਨੇ ਜਿਹੜੀ ਮਸ਼ੀਨ ਬਣਾਈ ਹੋਈ ਹੈ ਇਹ।
ਠੀਕ ਹੈ। ਹੂੰ ਹੂੰ
ਇਹਦੀ ਤੁਸੀਂ ਵੈਲਡਿੰਗ ਦੇਖੋਗੇ, ਇਹਦਾ ਤੁਸੀਂ ਇੱਕ ਟੈਕਸਚਰ ਦੇਖੋਗੇ ਮਸ਼ੀਨ ਦਾ, ਤਾਂ ਇਹ ਰੋਬੋਟਿਕ ਟੈਕਸਚਰ ਆ ਮਸ਼ੀਨ ਦਾ।
ਓਕੇ।
ਸੈਕੰਡਲੀ ਤੁਸੀਂ ਜੇਕਰ ਇਹਦੀ ਆਪਾਂ ਡਿਜ਼ਾਈਨਿੰਗ ਦੀ ਗੱਲ ਕਰੀਏ, ਇੱਕ ਸਪੋਰਟਸ ਲੁੱਕ ਹੈਗੀ ਹੈ ਇਹ, ਤੇ ਹਰ ਚੀਜ਼ ਨੂੰ ਕੰਪੈਕਟ ਡਿਜ਼ਾਈਨ ਦੇ ਵਿੱਚ ਬਣੀ ਹੋਈ ਹੈ ਇਹ।
ਹੂੰ, ਬਿਲਕੁਲ ਕੰਪੈਕਟ ਸਾਈਜ਼ ਆ। ਹੂੰ
ਡਿਜ਼ਾਈਨ ਦੇ ਉੱਪਰ ਬਹੁਤ ਜ਼ਿਆਦਾ ਵਰਕਿੰਗ ਇਸ ਤੇ ਹੋਈ ਹੋਈ ਹੈ।
ਹੂੰ
ਇਹਦੀ ਰੀਲ ਦੀ ਤੁਸੀਂ ਗੱਲ ਕਰੀਏ ਇੱਥੇ, ਇਹਦਾ ਬਾਕੀ ਆਪਾਂ ਬੇਲਰਸ ਨਾਲ ਕੰਪੈਰੀਜ਼ਨ ਕਰੀਏ, ਇਹਦਾ ਜਿਹੜਾ ਬੜਾ ਕੰਪੈਕਟ ਡਿਜ਼ਾਈਨ ਹੈ ਰੀਲ ਦਾ।
ਬਹੁਤ ਆਪਾਂ ਰੀਲ ਦਾ ਵੀ ਤੇ ਓਵਰਆਲ ਦੀ ਆਪਾਂ ਗੱਲ ਕਰੀਏ ਵੈਸੇ ਸਾਰੇ ਹੀ ਬਹੁਤ ਜ਼ਿਆਦਾ ਕੰਪੈਕਟ ਆ।
ਹਾਂਜੀ ਹਾਂਜੀ,
ਤੇ ਜਿੱਦਾਂ ਹੁਣ ਆਪਾਂ ਇਹਦੀ ਰੀਲ ਦੀ ਗੱਲ ਕਰੀਏ, ਪਿਕਅਪ ਏਰੀਆ ਜਿਹੜਾ ਹੈਗਾ ਕਿੰਨਾ ਸਾਈਜ਼ ਹੈ ਇਹਦਾ ਵੈਸੇ?
ਇਹ ਉੱਨੀ ਸੌ ਐਮ ਐਮ ਇਹਦੀ ਵਿਡਥ ਹੈਗੀ ਹੈ ਜੀ ਰੀਲ ਦੀ।
ਠੀਕ ਹੈ, ਸਵਿਫਟ ਉੱਨੀ ਸੌ ਜਿੱਦਾਂ
ਆਪਾਂ ਇਹਦਾ ਜਿਹੜਾ ਨਾਮ ਵੀ ਰੱਖਿਆ ਉਹ ਵੀ ਸਵਿਫਟ ਉੱਨੀ ਸੌ ਰੱਖਿਆ। ਸਵਿਫਟ ਦਾ ਮਤਲਬ ਤੇਜ਼, ਤੇ ਉੱਨੀ ਸੌ ਇਹਦੀ ਜਿਹੜੀ ਪਿਕਅਪ ਦੀ ਵਿਡਥ ਹੈ।
ਤੇਜ਼ ਵਿਡਥ ਹੋ ਗਈ ਜੀ।
ਉਸ ਤੋਂ ਬਾਅਦ ਜੇ ਹੁਣ ਨਾਰਮਲੀ ਆਪਾਂ ਇਸ ਸਾਈਜ਼ ਦੇ ਬੇਲਰ ਦੇਖਦੇ ਹੁੰਦੇ ਆ, ਜਿਹੜੇ ਇੱਕ ਸਾਈਡ ਤੇ ਹੁੰਦੇ ਨੇਗੇ, ਠੀਕ ਹੈ, ਸਾਈਡ ਦੇ ਉੱਤੇ ਉਹਨਾਂ ਦੀ ਪਿਕਅਪ ਹੁੰਦੀ ਹੈ ਤੇ tractor ਨੂੰ ਝਟਕੇ ਝੁਟਕੇ ਕਾਫੀ ਦਿੰਦੇ ਨੇ।
ਹਾਂਜੀ
ਮਤਲਬ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਚੀਜ਼ ਫੇਲ ਹੈ, ਪਰ ਕਿਤੇ ਨਾ ਕਿਤੇ ਕਿਸਾਨ ਦੀਆਂ ਕਾਫੀ ਜਿਹੜੀਆਂ ਚੀਜ਼ਾਂ ਸੀਗੀਆਂ ਉਸ ਚੀਜ਼ ਨੂੰ ਲੈ ਕੇ ਸਮੱਸਿਆਵਾਂ ਸੀਗੀਆਂ। ਹੁਣ ਉਹ ਸਮੱਸਿਆਵਾਂ ਦੀ ਜੇ ਗੱਲ ਕਰੀਏ, ਉਹ ਤਕਰੀਬਨ ਸਾਰੀਆਂ ਇਹ ਦੂਰ ਕਰ ਦੂਗਾ।
ਗੁਰਪ੍ਰੀਤ ਜੀ, ਜੇਕਰ ਮੈਂ ਆਫ ਸੈਟ ਤੇ ਇਨਲਾਈਨ ਬੇਲਰ ਦੀ ਗੱਲ ਕਰਾਂ ਤਾਂ ਇਨਲਾਈਨ ਬੇਲਰ ਕਿਤੇ ਜ਼ਿਆਦਾ ਬੈਟਰ ਹੈ ਆਫ ਸੈਟ ਬੇਲਰ ਨਾਲੋਂ।
ਹੂੰ ਹੂੰ ਜੀ
ਇੱਕ ਤਾਂ ਇਹਦੇ ਬੈਕ ਸਾਈਡ ਤੇ ਕੋਈ ਐਕਸਟਰਾ ਮੈਨ ਪਾਵਰ ਦੀ ਜ਼ਰੂਰਤ ਨਹੀਂ ਪੈਂਦੀ। ਇਹ ਆਮ ਰੂਟੀਨ ਦੇ ਵਿੱਚ ਲੋਕ ਆਪਣੇ ਸਟੋਰ ਉੱਪਰ ਚਲਾਉਂਦੇ ਆ, ਇਦਾਂ ਲਿੰਕਾਂ ਦੇ ਵਿੱਚ ਇਸ ਮਸ਼ੀਨ ਨੇ ਚੱਲਣਾ।
ਜੀ ਹੂੰ ਠੀਕ ਹੈ। ਤੇ ਇਹਦੇ ਨਾਲ ਜਿਵੇਂ ਆਹ ਵਾਇਰਿੰਗ ਜੋੜੀ ਹੋਈ ਹੈਗੀ, ਜੇ ਆਪਾਂ ਗੱਲ ਕਰੀਏ ਵੀ ਇਹਨੂੰ ਕਨੈਕਸ਼ਨ ਦਿੱਤਾ ਹੋਇਆ ਹੈਗਾ, ਇਸ ਵਾਇਰਿੰਗ ਦੇ ਨਾਲ ਕੀ ਕੀ ਮਤਲਬ ਆਪਾਂ ਕੰਟਰੋਲ ਕਰਦੇ ਹਾਂ ਇਹਦਾ?
ਹਾਂਜੀ ਹਾਂਜੀ ਇਹਦੇ ਨਾਲ ਜਸਟ ਆਪਾਂ ਨੇ ਕੋਈ ਇਸ ਤੋਂ ਲੁਬਰੀਕੇਸ਼ਨ ਦੀ ਪਾਈਪ ਨਹੀਂ ਜਾਂਦੀ ਹੈਗੀ।
ਠੀਕ ਹੈ।
ਇੱਕ ਬੈਟਰੀ ਤੋਂ ਆਪਾਂ ਨੂੰ ਕੋਈ ਲੁਬਰੀਕੇਸ਼ਨ ਤਾਂ ਪਾਈਪ ਨਹੀਂ ਜਾਂਦੀ ਹੈਗੀ।
ਹਾਂ, ਕਿਸੇ ਵੀ ਤਰ੍ਹਾਂ ਦੀ ਕੋਈ ਲੁਬਰੀਕੇਸ਼ਨ ਹੈ ਨਹੀਂ ਹੈ। ਹੂੰ
ਜਸਟ ਆਪਾਂ ਇੱਕ ਤੋਂ ਇੱਕ ਕਰੰਟ ਦੀ ਆਪਾਂ ਵਾਇਰ ਲੈਣੀ ਆ, ਜਿਹਦੇ ਨਾਲ ਕਿ ਇਹਦੀ ਆਟੋਮੇਸ਼ਨ ਵਰਕਿੰਗ ਦੇ ਵਿੱਚ ਆ ਜਾਂਦੀ ਹੈ।
ਠੀਕ ਹੈ, ਓਕੇ।
ਹਾਂਜੀ, ਬਾਕੀ ਅੱਗੇ ਮੈਂ ਤੁਹਾਨੂੰ ਦੱਸਦਾ ਕੀ ਕੀ ਇਹ 'ਚ ਆਟੋਮੇਸ਼ਨਸ ਹੈਗੀਆਂ ਨੇ।
ਹੂੰ
ਸੇਫਟੀ ਫੀਚਰ ਇਸ ਮਸ਼ੀਨ 'ਚ ਬਹੁਤ ਜ਼ਿਆਦਾ ਨੇ।
ਜੀ
ਮਤਲਬ ਕਿ ਇਹ ਮਸ਼ੀਨ ਫਾਰਮਰ ਨੂੰ ਸਪੈਸ਼ਲੀ ਆਪਾਂ ਕਹਿ ਦਿੰਦੇ, ਜਿਹਨਾਂ ਵੀਰਾਂ ਨੇ ਕਿਰਾਏ ਦਾ ਕੰਮ ਕਰਨਾ, ਜਿਹੜੇ ਮਤਲਬ ਕਿ ਇੱਕ ਪੱਚੀ ਤੀਹ ਲੱਖ ਰੁਪਏ ਲਗਾ ਕੇ ਇੱਕ ਡਰਾਈਵਰ ਨੂੰ ਮਸ਼ੀਨ ਦੇ ਦਿੰਦੇ ਆ, ਉਸ ਉਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਮਸ਼ੀਨ ਇਹ ਬਣਾਈ ਹੈ ਵੀ ਹਰ ਇੱਕ ਲੈਵਲ ਤੇ, ਜਿੱਦਾਂ ਇੱਥੇ ਕਲੱਚ ਪਲੇਟ ਆ ਗਿਆ, ਮੈਂ ਤੁਹਾਨੂੰ ਅੱਗੇ ਦਿਖਾਉਣਾ ਸੇਫਟੀ, ਹਰ ਇੱਕ ਜਗ੍ਹਾ ਤੇ ਸੇਫਟੀ ਬੋਲਟ ਹੈਗਾ।
ਹੂੰ ਜੀ ਹੂੰ
ਤੁਸੀਂ ਆਲਰੇਡੀ ਬੇਲਰ ਤੇ ਜਾਣੂ ਹੈਗੇ ਤੁਸੀਂ, ਇਹ ਦੇਖੋ ਚੇਨ ਦਾ ਸਾਈਜ਼ ਦੇਖੋ ਤੁਸੀਂ, ਇਹ ਕਿੰਨੀ ਹੈਵੀ ਡਿਊਟੀ ਚੇਨ ਆ, ਪਲੱਸ ਸੇਫਟੀ ਬੋਲਟ ਨਾਲ
ਹੂੰ ਬਹੁਤ ਹੈਵੀ ਆ ਦੂਜਿਆਂ ਨਾਲੋਂ। ਬਿਲਕੁਲ। ਹੂੰ
ਵੀ ਕਿਤੇ ਵੀ ਕੋਈ ਡਰਾਈਵਰ ਮਸ਼ੀਨ ਦੇ ਨਾਲ ਧੱਕਾ ਕਰਦਾ ਹੈ, ਜਿਹਨੂੰ ਪੰਜਾਬੀ 'ਚ ਆਪਾਂ ਕਹਿ ਦਿੰਦੇ ਵੀ ਧੱਕਾ ਕਰਦਾ ਹੈ, ਤਾਂ ਮਸ਼ੀਨ ਤੁਹਾਨੂੰ ਇੱਕ ਵਾਰ ਅਲਾਰਮ ਜ਼ਰੂਰ ਦੇਊਗੀ ਕਿ ਮੇਜਰ ਬ੍ਰੇਕਡਾਊਨ ਨਾ ਆਵੇ, ਤੁਸੀਂ ਆਪਣਾ ਬੋਲਟ ਚੇਂਜ ਕਰੋ ਤੇ ਮਸ਼ੀਨ ਚਲਾ ਲਓ।
ਹੂੰ ਧੱਕਾ ਕਰਦਾ ਜੀ। ਹੂੰ ਮਤਲਬ ਜਿੱਦਾਂ ਆਪਣੀ ਪੀਟੀਓ ਦੇ ਵਿੱਚ ਸ਼ੇਅਰਿੰਗ ਬੋਲਟ ਹੁੰਦੀ ਹੈਗੀ, ਉਸੇ ਤਰ੍ਹਾਂ ਇਹਨੇ ਬੋਲਟ ਨੇ ਬ੍ਰੇਕ ਹੋ ਜਾਣਾ ਜੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਇਦਾਂ ਦੀ ਆਉਂਦੀ ਹੈ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹੂੰ
ਸੈਕੰਡਲੀ ਦੇਖੋ, ਜਿਹੜੀ ਮੇਨ ਬਾਕੀ ਤੁਸੀਂ ਆਫਸੈਟ ਬੇਲਰ ਦੀ ਗੱਲ ਕਰੀਏ, ਚੇਨ ਦੀ ਟੁੱਟਣ ਦੀ ਪ੍ਰੋਬਲਮ ਹੁੰਦੀ ਹੈ, ਉਹਦੇ ਲਈ ਡਰਾਈਵਰ ਦੇ ਉੱਪਰ ਡਿਪੈਂਡੈਂਸੀ ਹੁੰਦੀ ਹੈ ਵੀ ਉਹ ਗਰੀਸ ਕਰੂਗਾ ਨਹੀਂ ਕਰੂਗਾ।
ਆਉਂਦੀ ਹੈ, ਬਿਲਕੁਲ ਆਉਂਦੀ ਹੈ। ਨਹੀਂ ਕਰੂਗਾ, ਭੁੱਲ ਗਿਆ ਜਾਂ ਨਹੀਂ ਮੂਡ ਬਣਿਆ ਜਾਂ ਓਨਰ ਕੋਲੇ ਹੈ ਨਹੀਂ, ਉਦੋਂ ਵੀ ਬੰਦਾ ਕਈ ਵਾਰ ਇਹ ਚੀਜ਼ ਕਰ ਜਾਂਦਾ।
ਇੱਥੇ ਇੱਥੇ ਅਸੀਂ ਪੋਕਾ ਯੋਕੇ ਲਗਾਤਾ ਜੀ।
ਹੂੰ
ਇਹ ਬਰੱਸ਼ ਹੈ, ਬਰੱਸ਼ ਦੇ ਵਿੱਚ ਦੀ ਤੇਲ ਆਉਣਾ, ਇਹ ਚੇਨ ਦੀ ਆਟੋ ਲੁਬਰੀਕੇਸ਼ਨ ਹੁੰਦੀ ਰਹਿਣੀ ਹੈ।
ਹੂੰ ਅੱਛਾ, ਕਿੰਨੇ ਕਿੰਨੇ ਟਾਈਮ ਬਾਅਦ ਹੋਊਗੀ ਇਹ?
ਜਿੰਨੇ ਤੇ ਆਪਾਂ ਸੈੱਟ ਕਰ ਲਾਂਗੇ, ਤੁਸੀਂ ਤੀਹ ਸੈਕਿੰਡ ਤੇ ਕਰ ਲਓ, ਤੁਸੀਂ ਦਸ ਮਿੰਟ ਤੇ ਕਰ ਲਓ, ਇਹਦੀ ਸੈਟਿੰਗ ਹੁੰਦੀ ਹੈ।
ਠੀਕ ਹੈ, ਉਹ ਆਪਣੇ ਹੱਥ ਦੇ ਵਿੱਚ ਹੈ ਸਾਰੀ ਚੀਜ਼।
ਆਪਾਂ ਆਪਣੀ ਵਰਕਿੰਗ ਦੇ ਹਿਸਾਬ ਨਾਲ ਆਪਾਂ ਕਿੰਨੀ ਮਸ਼ੀਨ ਨੂੰ ਸਪੀਡ ਤੇ ਚਲਾ ਰਹੇ ਹਾਂ, ਕਦੋਂ ਆਪਾਂ ਨੂੰ ਲੁਬਰੀਕੇਸ਼ਨ ਦੀ ਰਿਕੁਆਇਰਮੈਂਟ ਹੈਗੀ, ਕਦੋਂ ਨਹੀਂ ਹੈਗੀ, ਆਪਾਂ ਆਪਣੇ ਅਕੋਰਡਿੰਗ ਸੈੱਟ ਕਰ ਸਕਦੇ ਹਾਂ ਇਹਨੂੰ।
ਹੂੰ ਠੀਕ ਹੈ। ਹੂੰ ਇਹ ਇਹਦੀ ਇਹਦੀ ਸੈਟਿੰਗ ਕਰਨੀ ਕਿੰਨੀ ਕੁ ਔਖੀ ਹੈ, ਵੀ ਕਿਸੇ ਕੰਪਿਊਟਰ ਨਾਲ ਕਰਨੀ ਪੈਂਦੀ ਹੈ ਜਾਂ ਕੀ ਹਿਸਾਬ ਕਿਤਾਬ ਹੈ ਇਹਦਾ?
ਤਿੰਨ ਬਟਨ ਨਹੀਂ ਟੋਟਲ ਇਹਦੇ, ਤੁਸੀਂ ਰੀਸੈਟ ਕਰਨਾ, ਪਲੱਸ ਮਾਈਨਸ ਕਰਨਾ ਤੇ ਸੈੱਟ ਕਰ ਦੇਣਾ, ਬਸ ਇੰਨਾ ਹੀ ਕੰਮ ਆ ਜੀ ਇਹਦਾ।
ਅੱਛਾ, ਐ ਨਹੀਂ ਕੰਮ ਆ। ਹੂੰ ਮਤਲਬ ਉਹ ਉਹ ਵੀ ਕੰਮ ਇਹ ਨਹੀਂ ਹੈਗਾ ਵੀ ਕੋਈ ਬੰਦੇ ਨੂੰ ਬਾਹਲਾ ਪੜ੍ਹਿਆ ਲਿਖਿਆ ਹੋਣ ਦੀ ਲੋੜ ਆ ਜਾਂ ਹੋਰ, ਇਹ ਇਹ ਚੀਜ਼ ਨਹੀਂ ਹੈਗੀ।
ਕੋਈ ਵੀ ਬੰਦਾ। ਬਿਲਕੁਲ ਜੀ, ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਸੈਕੰਡਲੀ, ਇੱਕ ਬਟਨ ਉਹਦੇ ਅਸੀਂ ਇੱਦਾਂ ਦਾ ਦਿੱਤਾ ਹੋਇਆ, ਜਿਹਨੂੰ ਤੁਸੀਂ ਪ੍ਰੈਸ ਕਰੋਗੇ, ਮੈਨੂਅਲੀ ਲੁਬਰੀਕੇਸ਼ਨ ਆਪਣੇ ਆਪ ਹੋ ਜਾਣੀ ਹੈ।
ਹੂੰ ਹੂੰ ਅੱਛਾ, ਇਹ ਵੀ ਨਹੀਂ ਹੈਗਾ ਵੀ ਆਟੋਮੈਟਿਕ ਫਾਲਤੂ ਤੇਲ ਡੁੱਲਦਾ ਰਹੇ, ਉਹ ਜਦੋਂ ਆਪਣੀ ਲੋੜ ਹੈਗੀ ਉਦੋਂ ਵੀ ਕਰ ਸਕਦੇ ਆਪਾਂ।
ਤੁਸੀਂ ਮੈਨੂਅਲੀ ਵੀ ਕਰ ਸਕਦੇ ਹੋ। ਤੁਸੀਂ ਸਵੇਰੇ ਮਸ਼ੀਨ ਸਟਾਰਟ ਕਰਨੀ ਹੈ, ਤੁਸੀਂ ਪਹਿਲਾਂ ਮੈਨੂਅਲੀ ਪ੍ਰੈਸ ਕਰ ਦਿਓ, ਲੁਬਰੀਕੇਸ਼ਨ ਆਪਣੇ ਆਪ ਹੋ ਜਾਣੀ ਹੈ, ਸਾਰੀ ਲੁਬਰੀਕੇਸ਼ਨ ਆਪਣੇ ਆਪ ਹੋ ਜਾਣੀ ਹੈ।
ਹਾਂ, ਠੀਕ ਹੈ, ਸਾਰੀ ਨੂੰ ਗਰੀਸ ਹੋ ਜਾਊਗਾ। ਹੂੰ
ਨੈਕਸਟ ਆਪਾਂ ਇਹਦੀ ਇਹਦੀ ਗੱਲ ਕਰ ਬਾਕਸ ਦੀ ਗੱਲ ਕਰੀਏ, ਇਹਦੇ 'ਚ ਪੰਜ ਬੰਡਲ ਇੱਧਰ ਪੈਂਦੇ ਆ, ਪੰਜ ਬੰਡਲ ਉੱਧਰ ਪੈਂਦੇ ਆ।
ਹੂੰ ਠੀਕ ਹੈ। ਮਤਲਬ ਇਹ ਨਹੀਂ ਹੈਗਾ ਵੀ ਆਪਾਂ ਨੂੰ ਬਾਰ-ਬਾਰ ਪਿੱਛੇ ਕਿਸੇ ਨੂੰ ਫੋਨ ਕਰਨਾ ਪਊਗਾ ਵੀ ਲਿਆਈ ਧਾਗਾ ਮੁੱਕ ਗਿਆ, ਲੈ ਕੇ ਆਈ, ਲੈ ਕੇ ਆਈ, ਹਨਾ।
ਨਹੀਂ ਜੀ ਨਹੀਂ, ਬਿਲਕੁਲ ਜੀ।
ਹੂੰ
ਟਾਇਰ ਦਾ ਤੁਸੀਂ ਦੇਖ ਲਓ, ਬੀ ਕੇ ਟੀ ਕੰਪਨੀ ਦੇ ਆਪਣੇ ਟਾਇਰ ਨੇ।
ਹੂੰ ਤੇ ਇਹ ਇਹ ਕੀ ਸਿਸਟਮ ਇਹਦੇ ਵਿੱਚ ਲੱਗਿਆ ਹੋਇਆ ਬਾਈ ਮਨਪ੍ਰੀਤ?
ਇਹ ਜੀ ਹੈਗਾ ਹਾਈਡ੍ਰੋਲਿਕ ਇਨਬਿਲਟ ਜਿਹੜਾ ਯੂਨਿਟ ਹੈਗਾ, ਇਹਦਾ ਕੋਈ ਵੀ ਇੰਟਰੈਕਸ਼ਨ ਕਿਤੇ tractor ਦੇ ਨਾਲ ਨਹੀਂ ਹੈਗੀ,
ਠੀਕ ਹੈ, ਮਤਲਬ tractor ਦੇ ਜਿਹੜਾ ਹਾਈਡ੍ਰੋਲਿਕ ਤੇਲ ਹੈ ਉਹਦੇ ਨਾਲ ਇਹਦਾ ਕੋਈ ਲਿੰਕ ਨਹੀਂ।
ਇਹਦਾ ਕੋਈ ਲਿੰਕ ਨਹੀਂ ਹੈਗਾ। ਇਹਨੇ ਇੱਥੋਂ ਹੀ ਅਪ ਡਾਊਨ ਹੁੰਦਾ ਰਹਿਣਾ।
ਠੀਕ ਹੈ।
ਇਹ ਇਨਬਿਲਟ ਹਾਈਡ੍ਰੋਲਿਕ ਸਿਸਟਮ ਲੱਗਿਆ ਹੋਇਆ ਇਹਦੇ 'ਚ।
ਹੂੰ
ਇਹਦੇ 'ਚ ਮੈਨੂਅਲ ਐਡਜਸਟਮੈਂਟ ਵੀ ਹੈਗੀ ਹੈ, ਉਸ ਤੋਂ ਬਾਅਦ ਹਾਈਡ੍ਰੋਲਿਕ ਐਡਜਸਟਮੈਂਟ ਵੀ ਹੈਗੀ ਆਟੋ ਦੇ ਵਿੱਚ।
ਠੀਕ ਹੈ। ਅੱਛਾ, ਜਿਵੇਂ ਇਹਨੂੰ ਆਪਾਂ ਅਪ ਕਰਨਾ ਜਾਂ ਡਾਊਨ ਕਰਨਾ ਇੱਥੋਂ ਕਰ ਸਕਦੇ ਆਪਾਂ।
ਹਾਂਜੀ, ਇੱਥੋਂ ਕਰ ਸਕਦੇ ਹਾਂ ਜੀ ਆਪਾਂ ਨੂੰ। ਤੁਸੀਂ ਆਪ ਖੁਦ ਚੈੱਕ ਕਰ ਸਕਦੇ ਹੋ ਵੀ ਇਹਦੇ ਨਾਲ ਹੀ ਆਪਾਂ ਅਪ ਡਾਊਨ ਕਰ ਸਕਦੇ ਹਾਂ। ਇਹ ਇਨਬਿਲਟ ਜਿਹੜਾ ਹੈਗਾ ਹਾਈਡ੍ਰੋਲਿਕ ਸਿਸਟਮ ਮਸ਼ੀਨ ਦੇ ਵਿੱਚ ਹੈਗਾ।
ਹੂੰ ਮਤਲਬ ਬਹੁਤ ਜ਼ਿਆਦਾ ਸਹੂਲਤਾਂ ਦਿੱਤੀਆਂ ਦੂਜਿਆਂ ਦੇ ਨਾਲ ਜੇ ਕੰਪੈਰੀਜ਼ਨ ਕੀਤਾ ਜਾਵੇ।
ਬਿਲਕੁਲ ਜੀ। ਉਸ ਤੋਂ ਬਾਅਦ ਇਹਦੀ ਮੈਨੂਅਲ ਐਡਜਸਟਮੈਂਟ ਵੀ ਆਪਾਂ ਕਰ ਸਕਦੇ ਹਾਂ।
ਹੂੰ ਠੀਕ ਹੈ। ਤੇ ਇੱਕ ਚੀਜ਼ ਮਨਪ੍ਰੀਤ ਬਾਈ, ਜੇ ਨਿਗਾਹ ਮਾਰੀਏ ਵੀ ਜਿਹੜੇ ਇਹਦੇ ਨੋਟਰਸ ਨੇ, ਨੋਟਰ ਇਹਦੇ ਦੂਜਿਆਂ ਨਾਲੋਂ ਮੈਨੂੰ ਜ਼ਿਆਦਾ ਵੱਡੇ ਲੱਗ ਰਹੇ ਨੇ, ਵੀ ਇਸ ਚੀਜ਼ ਦੇ ਵਿੱਚ ਵੀ ਕੋਈ ਫਰਕ ਹੈ?
ਹਾਂਜੀ, ਇਹ ਡੀ ਸ਼ੇਪ ਨੋਟਰ ਹੈਗੇ ਆ ਜੀ ਸਾਡੇ, ਜਰਮਨ ਕੰਪਨੀ ਦਾ ਨੋਟਰ ਹੈ ਇਹ।
ਜੀ।
ਤੇ ਇਹਦੇ 'ਚ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕਿ ਜਿਹੜੇ ਨੋਟਰ ਨੇ, ਨੋਟਰ ਇੱਕ ਮਸ਼ੀਨ ਦਾ ਹਾਰਟ ਹੈ,
ਮੇਨ ਸਾਰਾ ਸਿਸਟਮ ਹੀ ਇਹ ਤੇ ਹੈ।
ਸਿਸਟਮ ਹੀ ਇਹ ਤੇ ਹੈ।
ਹੂੰ
ਤੇ ਇਹਦੇ ਉੱਪਰ ਅਸੀਂ ਇੰਨੀ ਕਿ ਜ਼ਿਆਦਾ ਵਰਕਿੰਗ ਕਰੀ ਹੋਈ ਹੈ ਵੀ ਇਹਨੂੰ ਵੀ ਅਸੀਂ ਆਟੋ ਲੁਬਰੀਕੇਸ਼ਨ 'ਚ ਲੈ ਆਏ।
ਓਕੇ। ਇੱਕ ਤਾਂ ਉੱਪਰ ਫੈਨ ਹੋ ਗਿਆ ਜਿਹੜਾ ਚੌਵੀ ਘੰਟੇ ਚੱਲਦਾ ਹੀ ਰਹੂਗਾ, ਠੀਕ ਹੈ।
ਹਾਂਜੀ, ਬਿਲਕੁਲ ਜੀ।
ਇਹਦੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਡਸਟ ਜਾਂ ਪਰਾਲੀ ਉਹ ਇਹਦੇ ਉੱਤੇ ਜੰਮੂਗੀ ਨਹੀਂ। ਉਸ ਤੋਂ ਇਲਾਵਾ ਹਾਂ
ਡਸਟ ਨੂੰ ਲੈ ਕੇ ਗੁਰਪ੍ਰੀਤ ਜੀ ਅਸੀਂ ਇੰਨਾ ਕੰਮ ਕੀਤਾ, ਇੱਕ ਤਾਂ ਤੁਸੀਂ ਫੈਨ ਦੀ ਆਪ ਸਪੀਡ ਚੈੱਕ ਕਰ ਸਕਦੇ ਹੋ, ਠੀਕ ਹੈ।
ਸਪੀਡ, ਹਾਂ ਬਿਲਕੁਲ,
ਸੈਕੰਡਲੀ ਮੈਂ ਤੁਹਾਨੂੰ ਦੁਬਾਰਾ ਅੱਗੇ ਲੈ ਕੇ ਜਾਊਂਗਾ। ਤੁਸੀਂ ਜਿਹੜੇ ਅਸੀਂ ਇੱਥੇ ਨੀਚੇ ਸ਼ੀਟ ਡਿਜ਼ਾਈਨ ਕਰੀ ਹੈ, ਇਹ ਪਹਿਲੇ ਅਸੀਂ ਡਸਟ ਫ੍ਰੀ ਕਰੀ ਹੈ।
ਹਾਂ ਓਕੇ,
ਇੱਥੋਂ ਅੱਗੇ ਡਸਟ ਜਾਣੀ ਹੀ ਨਹੀਂ ਹੈਗੀ, ਡਸਟ ਇੱਥੇ ਹੀ ਰਹਿ ਜਾਣੀ ਹੈ, ਡਸਟ ਇੱਥੇ ਹੀ ਨਿਕਲ ਜਾਣੀ ਹੈ।
ਥੱਲੇ ਡਿੱਗੀ ਜਾਊਗੀ ਸਾਰੀ। ਹੂੰ
ਸੋ ਇੱਕ ਇੱਕ ਚੀਜ਼ ਦੇ ਉੱਪਰ, ਡਿਜ਼ਾਈਨ ਦੇ ਉੱਪਰ ਇਸੇ ਵਰਕਆਊਟ ਕੀਤਾ ਹੋਇਆ ਹੈ।
ਹੂੰ ਤਾਂ ਇੱਕ ਚੀਜ਼ ਆਪਾਂ ਇਹ ਕਹਿ ਸਕਦੇ ਹਾਂ ਵੀ ਜਿੰਨੇ ਵੀ ਇਸ ਟਾਈਮ ਮਾਰਕੀਟ ਦੇ ਵਿੱਚ ਪਚਵੰਜਾ ਜਾਂ ਸੱਠ ਐਚ ਪੀ ਦੇ tractor ਦੇ ਉੱਤੇ ਚੱਲਣ ਵਾਲੇ ਬੇਲਰ ਨੇ, ਤਾਂ ਉਹਨਾਂ ਦੇ ਵਿੱਚ ਇਹ ਕਹਿ ਦਈਏ ਵੀ ਸਭ ਤੋਂ ਟੌਪ ਕਲਾਸ ਚੀਜ਼ ਬਣ ਜਾਣੀ ਹੈਗੀ।
ਹਾਂਜੀ, ਸਭ ਤੋਂ ਬੈਸਟ ਮਸ਼ੀਨ ਹੈ ਜੀ ਇਹ।
ਹੂੰ
ਆਹ ਦੇਖੋ ਤੁਸੀਂ, ਮੈਂ ਦਿਖਾਉਣਾ ਤੁਹਾਨੂੰ ਇੱਥੇ, ਆਹ ਦੇਖੋ ਤੁਸੀਂ ਇਹਦੇ 'ਚ ਇਹ ਸਿਸਟਮ ਲੱਗਿਆ ਹੋਇਆ ਜੀ।
ਪ੍ਰੈਸ਼ਰ ਇਹਦਾ।
ਇਹ ਮੈਨੂਅਲ ਆਇਲ ਇੰਜੈਕਟਰ, ਇਹ ਤੋਂ ਤੁਸੀਂ ਸੈੱਟ ਕਰ ਦੇਣਾ, ਤੁਹਾਨੂੰ ਤਿੰਨ ਬਟਨ ਹੈ, ਜਿੰਨੇ ਸੈਕਿੰਡ ਤੇ ਸੈੱਟ ਕਰਨਾ ਆਟੋ ਲੁਬਰੀਕੇਸ਼ਨ ਹੈ।
ਹੂੰ
ਉਸ ਤੋਂ ਬਾਅਦ ਤੁਸੀਂ ਇਹਨੂੰ ਪ੍ਰੈਸ ਕਰੋਗੇ, ਆਹ ਲੁਬਰੀਕੇਸ਼ਨ ਚਲੀ ਗਈ ਮੈਨੂਅਲੀ।
ਓਕੇ, ਗਰੀਸ ਹੋਣਾ ਸ਼ੁਰੂ ਹੋ ਗਿਆ।
ਆਹ ਤੁਸੀਂ ਦੇਖੋਗੇ ਇੱਥੋਂ ਆਇਲ ਆਉਣਾ, ਆਹ ਆਉਣਾ, ਆਹ ਸ਼ੁਰੂ ਹੋ ਗਿਆ ਆਇਲ ਆਉਣਾ, ਆ ਗਿਆ ਆਇਲ।
ਹਾਂ ਆ ਗਿਆ।
ਆਹ ਦੇਖੋ ਇੱਥੇ ਆਇਲਿੰਗ ਚੱਲ ਪਈ।
ਹੂੰ
ਸੋ ਕਿਤੇ ਵੀ ਡਰਾਈਵਰ ਦੇ ਉੱਪਰ ਡਿਪੈਂਡੈਂਸੀ ਨਹੀਂ ਹੈਗੀ। ਵੱਡੇ ਵੀਰਾਂ ਦੀ ਸਾਨੂੰ ਇਹੀ ਕੰਪਲੇਂਟ ਆ ਰਹੀ ਸੀ, ਜਿਹੜੇ ਵੱਡੇ ਲੈਵਲ ਤੇ ਕੰਮ ਕਰਦੇ ਬੇਲਰ ਦਾ, ਵੀ ਡਰਾਈਵਰਾਂ ਨੂੰ ਅਸੀਂ ਮਸ਼ੀਨ ਦੇ ਦੇਣਾ, ਸਾਡੀ ਮਸ਼ੀਨ ਦੀ ਲਾਈਫ ਨਹੀਂ ਆਉਂਦੀ ਹੈਗੀ।
ਹੂੰ
ਇਹਨੇ ਇਹਨੇ ਝਟਕਾ ਨਹੀਂ ਮਾਰਨਾ ਮਸ਼ੀਨ ਨੇ, tractor ਦੇ ਟਾਇਰਾਂ ਦੀ ਲਾਈਫ ਵੀ ਵੱਧਦੀ ਹੈ, tractor ਦੀ ਲਾਈਫ ਵੀ ਵੱਧਦੀ ਹੈ ਤੇ ਮਸ਼ੀਨ ਦੀ ਲਾਈਫ ਤਾਂ ਵਧਣੀ ਵਧਣੀ ਹੈ।
ਸੰਭਾਲ ਨਹੀਂ ਹੁੰਦੀ ਉਹਦੀ। ਹੂੰ ਹੂੰ
ਤੁਸੀਂ ਦੇਖੋ ਵੀ ਕਿਸ ਸਪੀਡ ਦੇ ਵਿੱਚ ਆਇਲਿੰਗ ਨਾਲ ਦੀ ਨਾਲ ਸ਼ੁਰੂ ਹੋ ਗਈ। ਇਹ ਆਇਲਿੰਗ ਇਕੱਲੇ ਨੋਟਰ ਨੂੰ ਨਹੀਂ, ਇੱਕੋ ਬਟਨ ਦੇ ਨਾਲ ਸਾਰੀ ਚੇਨ ਦਾ ਲੁਬਰੀਕੇਸ਼ਨ ਹੋ ਜਾਣੀ ਹੈ।
ਪੂਰੀ ਜਿੱਥੇ ਜਿੱਥੇ ਲੁਬਰੀਕੇਸ਼ਨ ਦੀ ਗਰੀਸ ਦੀ ਜ਼ਰੂਰਤ ਹੈ, ਉੱਥੇ ਉੱਥੇ ਸਾਰੀ ਥਾਂ ਤੇ ਲੁਬਰੀਕੇਸ਼ਨ ਹੋ ਗਈ।
ਹੋ ਗਈ ਜੀ, ਉੱਥੇ ਲੁਬਰੀਕੇਸ਼ਨ ਚਲੀ ਗਈ।
ਆਹ ਬਟਨ ਦੱਬੇ ਤੋਂ। ਹੂੰ ਤੇ ਉਸ ਤੋਂ ਇਲਾਵਾ ਇੱਥੇ ਜਿਹੜੇ ਆਹ ਬਟਨ ਨੇਗੇ, ਇਹਨਾਂ ਦਾ ਕੀ ਕੰਮ ਹੈ?
ਇੱਥੇ ਗੁਰਪ੍ਰੀਤ ਜੀ ਆਪਾਂ ਨੂੰ ਪਤਾ ਲੱਗਣਾ ਵੀ ਕਿੰਨੀਆਂ ਬੇਲਸ ਮਸ਼ੀਨ ਨੇ ਬਣਾ ਦੀਆਂ।
ਹੂੰ
ਡਰਾਈਵਰ ਨੂੰ tractor ਤੇ ਬੈਠ ਕੇ ਪਤਾ ਚੱਲ ਜਾਣਾ ਕਿ ਕਿੰਨੀਆਂ ਬੇਲਸ ਮੇਰੀਆਂ ਬਣ ਚੁੱਕੀਆਂ ਨੇ।
ਠੀਕ ਹੈ, ਕਾਊਂਟਿੰਗ ਜਾਣੀ ਇੱਥੇ ਹੁੰਦੀ ਰਹਿਣੀ ਹੈ।
ਕਾਊਂਟਿੰਗ ਇੱਥੇ ਹੋਣੀ ਹੈ ਜੀ ਮਸ਼ੀਨ ਦੀ।
ਹੂੰ
ਬਾਕੀ ਤੁਸੀਂ ਡਿਜ਼ਾਈਨ ਦਾ ਦੇਖ ਲਓ, ਬਿਲਕੁਲ ਹੀ ਕੰਪੈਕਟ ਡਿਜ਼ਾਈਨ ਹੈ ਜੀ।
ਹੁਣ ਜਿਹੜੀ ਆਪਾਂ ਮੇਨ ਗੱਲਬਾਤ ਕਰੀਏ ਮਨਪ੍ਰੀਤ ਜੀ, ਹੁਣ ਇਹ ਕਿਸੇ ਨੇ ਖਰੀਦਣਾਗਾ, ਬੰਦੇ ਨੇ ਆਪਦੀ ਫਾਈਲ ਅਪਲਾਈ ਕਰੀ ਹੋਈ ਹੈਗੀ ਸਬਸਿਡੀ ਵਾਸਤੇ, ਤਾਂ ਉਹਦਾ ਕੀ ਸਾਰਾ ਪ੍ਰੋਸੈਸ ਹੈਗਾ?
ਹਾਂਜੀ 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 ਸਾਡੇ ਆਥੋਰਾਈਜ਼ਡ ਡੀਲਰ ਹਰ ਡਿਸਟ੍ਰਿਕਟ 'ਚ ਬੈਠੇ ਆ ਜੀ, ਸਾਰਿਆਂ ਕੋਲ ਮਸ਼ੀਨ ਸਾਡੀਆਂ ਹੈਗੀਆਂ ਨੇ।
ਜੀ ਠੀਕ ਹੈ।
ਕਸਟਮਰ ਉੱਥੇ ਜਾ ਕੇ ਦੇਖ ਸਕਦਾ ਹੈ।
ਹੂੰ
ਇਨ ਕੇਸ ਕਿਸੇ ਵੀ ਕਸਟਮਰ ਨੂੰ ਟਰਾਇਲ ਚਾਹੀਦਾ ਤਾਂ ਅਸੀਂ ਰੈਡੀ ਹਾਂ, ਅਸੀਂ ਟਰਾਇਲ ਵੀ ਕਰਵਾ ਕੇ ਦੇਵਾਂਗੇ।
ਹੂੰ
ਹਾਂਜੀ, ਫੀਲਡ ਡੈਮੋ ਅਸੀਂ ਕਰਵਾ ਕੇ ਦੇਵਾਂਗੇ।
ਓਕੇ, ਫੀਲਡ ਡੈਮੋ ਜਾਣੀ ਦੱਸ। ਹੂੰ ਤੇ ਇੱਕ ਵੀਰੋ ਮੇਰੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਇਹ ਹੈ ਵੀ ਜਿੰਨੇ ਵੀ ਵੀਰ ਐਦੂ ਪਹਿਲਾਂ ਬੇਲਰ ਦਾ ਕੰਮ ਕਰ ਰਹੇ ਨੇ, ਠੀਕ ਹੈ, ਤਾਂ ਤੁਹਾਨੂੰ ਪਹਿਲਾਂ ਵਾਲੇ ਬੇਲਰਾਂ ਦੇ ਨਾਲ ਜਿੰਨੀਆਂ ਸਮੱਸਿਆਵਾਂ ਆ ਰਹੀਆਂ ਨੇ ਉਹਨਾਂ ਸਾਰੀਆਂ ਦਾ ਇਹ ਸਮਾਧਾਨ ਕਰੂਗੀ। ਤਾਂ ਤੁਸੀਂ ਇੱਕ ਵਾਰੀ ਟਰਾਇਲ ਇਹਦਾ ਲੈ ਕੇ ਜ਼ਰੂਰ ਦੇਖੋ, ਕਿਉਂਕਿ ਜੇ ਸਾਡੇ ਇਸ ਮਾਧਿਅਮ ਦੇ ਰਾਹੀਂ ਤੁਹਾਡਾ ਕੋਈ ਫਾਇਦਾ ਹੁੰਦਾ ਹੈਗਾ, ਠੀਕ ਹੈ, ਤੁਹਾਡੀਆਂ ਉਹ ਦਿੱਕਤਾਂ ਖਤਮ ਹੁੰਦੀਆਂ ਨੇ, ਠੀਕ ਹੈ, ਤੁਹਾਨੂੰ ਇੱਕ ਇਦਾਂ ਦੀ ਮਸ਼ੀਨ ਮਿਲਦੀ ਹੈ ਜਿਹਦੇ ਨਾਲ ਤੁਸੀਂ ਲਗਾਤਾਰ ਕੰਮ ਕਰ ਸਕਦੇ ਹੋ, ਤਾਂ ਮਤਲਬ ਓਵਰਆਲ ਫਾਇਦਾ ਹੈਗਾ। ਇਹ ਚੀਜ਼ ਦਾ ਕੰਪਨੀ ਨੂੰ ਵੀ ਮਾਣ ਹੋਊਗਾ ਤੇ ਤੁਹਾਨੂੰ ਵੀ ਫਾਇਦਾ ਹੋਊਗਾ। ਸੋ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਇਸ ਨੰਬਰ ਦੇ ਉੱਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਕਰਕੇ ਆਪਣੀ ਜਿਹੜੀ ਡੈਮੋ ਵੀ ਲੈ ਸਕਦੇ ਹੋ। ਜੇ ਬੇਲਰ ਖਰੀਦਣਾਗਾ, ਕੋਈ ਸਬਸਿਡੀ ਰਿਲੇਟਡ ਤੁਹਾਡੀ ਕੁਐਰੀ ਹੈਗੀ, ਉਹ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਬਹੁਤ ਧੰਨਵਾਦ ਮਨਪ੍ਰੀਤ ਜੀ, thank you.
Thank you Gurpreet ji, thank you, thanks a lot.